ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਮਲਵੀਰ ਸਿੰਘ ਫੇਰਮਰ ਤੋਂ ਪੰਜਾਬ ਅਸੀਂ ਇਸ ਵੇਲੇ ਰਜਿੰਦਰਾ ਹਸਪਤਾਲ 'ਚ ਖੜੇ ਆ ਜੀ ਮੈਂ ਸਾਰਾ ਰਿਵਿਊ ਕੀਤਾ ਜਿਹੜਾ ਨਵਾਂ ਮਾਟਾ ਨੂੰ ਨੀਵਾਂ ਵਾਇਰਸ ਆਇਆ ਨਾ ਜਿਹੜਾ ਕਾਫੀ ਜ਼ਿਆਦਾ ਮੀਡੀਆ ਦੇ ਵਿੱਚ ਚਰਚਾ ਹੋਈ ਹੈ ਜੀ ਔਰ ਕਾਫੀ ਕਿਸਮ ਦਾ ਜਿਹੜਾ ਹੈਗਾ ਮੀਡੀਆ ਥੋੜਾ ਜਿਆਦਾ ਲੋਕਾਂ ਦੇ ਵਿੱਚ ਜਿਹੜਾ ਕੋਈ ਨਾ ਕੋਈ ਬਹਿਮ ਪਰ ਨਾ ਪਹਿਲਣ ਇਸ ਕਰਕੇ ਮੈਂ ਇੱਥੇ ਆਇਆ ਸਾਡੇ ਕੋਲ ਸਾਡਾ ਸਪੈਸ਼ਲ ਵਾਰਡ ਹੈ ਜਿਹਦੇ ਵਿੱਚ ਸਾਰਾ ਜਿਹੜਾ ਸਾਡਾ ਲਾਈਫ ਸਪੋਰਟ ਜਿਹਨੂੰ ਅਸੀਂ ਕਹਿੰਦੇ ਆ ਐਮਰਜੈਂਸੀ ਵਾਰਡ ਹੈ 20 ਬੈਂਟ ਦਾ ਸਾਡਾ ਇਹ ਆ ਤੇ 5 ਨੰਬਰ ਬੰਦੂਚ 30 ਬੈਡ ਹੋ ਰਿਹਾ ਸੀ ਸਾਰੇ ਪੂਰੀ ਤਿਆਰੀ ਹੈ ਜੀ ਸਾਰੀ ਟੈਸਟਿੰਗ ਦੀ ਫੈਸਿਲਿਟੀ ਹੈ ਜੰਧਰਾ ਹਸਪਤਾਲ ਦੇ ਵਿੱਚ ਪੰਜਾਬ ਦੇ ਸਾਰੇ ਟੈਸਟਿੰਗ ਅਸੀਂ ਕਰ ਰਹੇ ਹਾਂ ਸਾਡੇ ਕੋਲੇ ਅਸੀਂ ਪੂਰੀ ਤਰ੍ਹਾਂ ਤਿਆਰ ਹੈ ਜੀ ਬਾਕੀ ਮੈਂ ਲੋਕਾਂ ਨੂੰ ਅਸ਼ੂਰ ਕਰਨਾ ਚਾਹੁੰਦਾ ਵੀ ਜਿਹੜਾ ਹੈ ਵਾਇਰਸ ਹੈ ਇਹ ਕਰੋਨਾ ਵਰਗਾ ਵਾਇਰਸ ਨਹੀਂ ਹੈ ਇਹ ਤਾਂ ਆਮ ਜ਼ੁਕਾਮ ਵਰਗਾ ਜਿਹਨੂੰ ਅਸੀਂ ਫਲੂ ਕਹਿੰਦੇ ਹਾਂ ਫਲੂ ਵਰਗਾ ਵਾਇਰਸ ਹੈ ਇਹਦੇ ਵਿੱਚ ਕੋਈ ਲੰਮਾ ਜੋੜਾ ਕੋਈ ਰਿਸਕ ਨਹੀਂ ਹੈ ਜੀ ਬਹੁਤ ਮਾਈਲਡ ਜਿਹੜੀ ਹੈਗਾ ਮਾਮੂਲੀ ਜਿਹੀ ਬਿਮਾਰੀ ਕਰਦਾ ਵੀ ਜਿਵੇਂ ਤੁਹਾਨੂੰ ਬੁਖਾਰ ਹੋ ਗਿਆ ਨੱਕ ਬਗਣ ਲੱਗ ਗਿਆ ਖਾਂਸੀ ਜ਼ੁਕਾਮ ਹੋ ਗਿਆ ਉਸ ਤਰ੍ਹਾਂ ਦੀ ਬਿਮਾਰੀ ਆ ਤੇ ਆਪਣੇ ਆਪ ਹੀ ਆਪਸ ਠੀਕ ਹੋ ਜਾਂਦੀ ਆ ਕੋਈ ਖਬਰਾਂ ਦੀ ਲੋੜ ਨਹੀਂ ਆ ਅਸੀਂ ਬਿਲਕੁਲ ਸਾਰਾ ਪੂਰੇ ਪੰਜਾਬ ਦੇ ਵਿੱਚ ਧਿਆਨ ਰੱਖ ਰਹੇ ਆ ਪੰਜਾਬ ਕੋਈ ਕੇਸ ਨਹੀਂ ਆਇਆ ਅਜੇ ਸਾਊਥ ਇੰਡੀਆ ਦੇ ਵਿੱਚ ਕੇਸ ਆਏ ਆ ਔਰ ਏਸੀ ਪੂਰੀ ਜਿਹੜਾ ਗਵਰਨਮੈਂਟ ਆਫ ਇੰਡੀਆ ਦੀਆਂ ਗਾਈਡਲਾਈਨਸ ਆ ਜਾਂ ਬੀਸ਼ਪਸੀਤ ਸਾਸਤਾ ਦੀਆਂ ਗਾਈਡਲਾਈਨਸ ਆ ਉਹ ਔਰ ਸਾਡੀ ਜਿਹੜੀ ਨੈਸ਼ਨਲ ਇੰਸਟੀਚਿਊਟ ਆ ਵਾਇਰਾਲੋਜੀ ਆ ਉਹਨਾਂ ਸਾਰਿਆਂ ਦੇ ਨਾਲ ਅਸੀਂ ਇਨ ਟੱਚ ਆ ਅਸੀਂ ਸਾਰੇ ਸਿਵਲ ਸਰਜਨ ਸਾਹਿਬ ਸਾਡੇ ਨਾਲ ਜਿਹੜੀ ਹੈਗੀ ਆ ਉਹ ਕਰਕੇ ਆਪਣੀ ਜਿਹੜੀ ਅੱਜ ਦੀ ਵੀਡੀਓ ਕਾਨਫਰੈਂਸ ਕਰਕੇ ਉਹਨਾਂ ਨੂੰ ਡਿਟੇਲਡ ਗਾਈਡਲਾਈਨ ਮੈਂ ਇੱਕ ਵਾਰੀ ਫਿਰ ਪੰਜਾਬ ਦੇ ਜਿਹੜੇ ਲੋਕਾਂ ਨੂੰ ਰੀਸ਼ੋਰ ਕਰਦਾ ਕਿ ਇਹ ਬਹੁਤ ਮਾਈਲਡ ਵਾਇਰਸ ਆ ਕੋਈ ਪੈਨਿਕ ਕਰਦੇ ਲੋੜ ਨਹੀਂ ਆਪਣਾ ਕੰਮ ਕਰੋ ਹਾਂ ਜਿਹੜਾ ਹੈਗਾ ਇੱਕ ਪ੍ਰਕੌਸ਼ਨ ਦੇ ਤੌਰ ਤੇ ਉੱਤੇ ਇਤਿਹਾਸ ਦੇ ਤੌਰ ਤੇ ਜਿਹੜੇ ਇੱਕ ਸਾਲ ਤੋਂ ਛੋਟੇ ਬੱਚੇ ਆ ਉਹਨਾਂ ਨੂੰ ਘਰ ਰੱਖਣਾ ਚਾਹੀਦਾ ਵੈਸੇ ਵੀ ਇਹਦੇ ਕਰਕੇ ਨਹੀਂ ਵੈਸੇ ਵੀ ਤੇ ਜਿਹੜੇ ਕੋਈ ਬਜ਼ੁਰਗ ਆ 60 70 ਸਾਲ ਤੋਂ ਉੱਪਰ ਆ ਜਿਨ੍ਹਾਂ ਨੂੰ ਸ਼ੂਗਰ ਦੀ ਬਿਮਾਰੀ ਆ ਬਲੱਡ ਪ੍ਰੈਸ਼ਰ ਦੀ ਬਿਮਾਰੀ ਆ ਕੋਈ ਕੈਂਸਰ ਆ ਜਾਂ ਕੋਈ ਸਟੀਰੋਇਡ ਲੈਂਦੇ ਆ ਦਮੇ ਦੀ ਸਾਹ ਦੀ ਬਿਮਾਰੀ ਆ ਉਹਨਾਂ ਨੂੰ ਵੈਸੇ ਵੀ ਪਲੇਸ ਕਰਨਾ ਚਾਹੀਦਾ ਇਹਦੇ ਵਿੱਚ ਵੀ ਪਲੇਸ ਕਰਨਾ ਚਾਹੀਦਾ ਔਰ ਉਹ ਜਿਤ ਮੀੜ ਪ੍ਰਕਾਰ ਦੀ ਜਗ੍ਹਾ ਤੇ ਨਾ ਜਾਣ ਤਾਂ ਬੇਤਰ ਤੇ ਜਾਣਾ ਹੋਵੇ ਤਾਂ ਮੂੰਹ ਟਾਕੇ ਚਲੇ ਜਾਓ ਔਰ ਇਸੇ ਤਰ੍ਹਾਂ ਜਿਹੜੇ ਬੰਦੇ ਨੂੰ ਜ਼ੁਕਾਮ ਹੋਇਆ ਉਹਦਾ ਫਰਜ਼ ਬਣਦਾ ਕਿ ਉਹ ਲੋਕਾਂ ਦੇ ਵਿੱਚ ਨਾ ਜਾਵੇ ਤੇ ਉਹ ਵੀ ਆਪਣਾ ਜਿਹੜਾ ਹੈਗਾ ਜੇ ਜਾਣਾ ਤਾਂ ਮਾਸਕ ਦੀ ਜਾਂ ਮੂੰਹ ਟਾਕੇ ਆਪਣਾ ਜਾਵੇ ਜਿੰਨੇ ਚ ਮਾਰਨੀ ਆ ਤਾਂ ਵੀ ਉਹਨੂੰ ਆਪਣੇ ਨੱਕ ਨੂੰ ਕਵਰ ਕਰ ਲਓ ਹੱਥਾਂ ਆਪਣੇ ਲਗ ਰਗੜੀ ਜਦੋਂ ਕਾਰ ਜਾਂਦੇ ਹੋ ਤਾਂ ਉਹ ਬਿਨਾਂ ਧੋਏ ਤੋਂ ਆਪ ਜਿਹੜੇ ਨੱਕ ਮੂੰਹ ਅੱਖਾਂ ਨੂੰ ਨਾ ਲਾਓ ਇਹ ਜਿਹੜੀ ਨਾਰਮਲ ਪ੍ਰਕਾਸ਼ਨ ਹੈ ਉਹ ਹੀ ਹੈਗੀਆਂ ਔਰ ਕੋਈ ਬਿਲਕੁਲ ਮਾਈਲਡ ਬਿਮਾਰੀ ਹੈ ਕੋਈ ਪੰਨ ਕਰਨ ਦੀ ਲੋੜ ਨਹੀਂ ਹੈ ਆਪਣਾ ਕੰਮ ਕਰੋ ਅਸੀਂ ਜਿਹੜੀ ਹੈ ਜੀ ਸਰਕਾਰ ਪੂਰੀ ਤਰ੍ਹਾਂ ਮੁਸਤੈਦ ਹੈ ਸਾਡੇ ਮੁੱਖ ਮੰਤਰੀ ਸਾਹਿਬ ਲਗਾਤਾਰ ਜਿਹੜੀ ਜਿਹੜੇ ਸਾਰੇ ਲਾਦ ਦੇ ਉੱਤੇ ਨਜ਼ਰ ਬਣਾ ਕੇ ਰੱਖੇ ਹੋਏ ਆਂ ਔਰ ਉਹਨਾਂ ਦੀਆਂ ਜਿਹੜੀਆਂ ਗਾਈਡਲਾਈਨਸ ਆ ਉਹ ਸਾਰੀਆਂ ਅਸੀਂ ਫਾਲੋ ਕਰ ਰਹੇ ਆਂ ਮੈਂ ਸਾਰੇ ਪੰਜਾਬ ਦਾ ਸਵੇਰੇ ਸ਼ਾਮੀ ਲਗਾਤਾਰ ਦੀ ਮੋਨਿਟਰਿੰਗ ਕਰ ਰਹੇ ਆਂ ਜੀ ਬਹੁਤ ਬਹੁਤ ਧੰਨਵਾਦ